ਕੇ ਪ੍ਰੇਮ ਕਰਕੇ ਪਰਾਇਆ ਧਨ ਕਮਾ ਕੇ ਲੈ ਕੇ ਆਉਂਦਾ ਹੈ।
ਚੀਮਾ ਸਾਹਿਬ ਆ ਚੁੱਕੇ ਨੇ ਵਾਲਮੀਕੀ ਥਾਲੀ ਵਿੱਚ ਬੁਲਾਏ ਹੋਏ ਸੀ ਅੱਜ ਸਤਨਾਮ ਸਿੰਘ ਸਰਪੰਚ ਵੱਲੋਂ।
ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿਆਨ ਲੁਟਾਵੈ।
ਆਇਆ ਨੇ।
ਆਪਣੇ ਜੀ ਬੱਚਿਆਂ ਤੋਂ ਲਿਆ ਕੇ ਉਹ ਧਨ ਲੁਟਾ ਦਿੰਦਾ ਹੈ। ਪਰ ਮਹਾਰਾਜ ਕਹਿੰਦੇ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਭੁੱਲਿਆ ਮਨਾ ਕਪਟ ਨਾ ਕਰ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਜਦੋਂ ਇਸ ਕਰਮ ਦਾ ਫਲ ਭੋਗਣਾ ਪਵੇਗਾ, ਉਦੋਂ ਤੇਰੇ ਪਰਿਵਾਰ ਤੋਂ ਹਿਸਾਬ ਨਹੀਂ ਮੰਗਿਆ ਜਾਵੇਗਾ।
ਠੀਕ ਹੈ ਜੀ।
ਕਹਿੰਦੇ ਉਹਦਾ ਕਰਮ ਤਾਂ ਤੈਨੂੰ ਹੀ ਭੋਗਣਾ ਪਊਗਾ। ਆਖੋ ਸਤਨਾਮ। ਤੇ ਅੱਜ ਮਹਾਂਪੁਰਖ ਕਹਿੰਦੇ ਵੀ ਜਿਹੜਾ ਕਰਮ ਬੀਜ ਰਿਹਾ ਉਹ ਉਹਦਾ ਫਲ ਉਸ ਵੇਲੇ ਕਰਨੇ ਹਨ। ਸੋ ਆਓ ਗੁਰੂ ਪਿਆਰਿਓ, ਉਸ ਵੇਲੇ ਭਗਵਾਨ ਜੀ ਕਹਿੰਦੇ ਨੇ, ਕਹਿੰਦੇ ਨਹੀਂ ਮੇਰਾ ਪਰਿਵਾਰ ਮੇਰੇ ਨਾਲ ਹੈ। ਕਹਿੰਦੇ ਨਹੀਂ ਭਾਈ, ਇਕੱਲਿਆਂ ਨਾਲ ਜਾਂਦਾ, ਕੋਈ ਨਹੀਂ ਨਾਲ ਜਾਂਦਾ। ਜੇ ਤੈਨੂੰ ਫਿਰ ਵੀ ਇਸ ਤਰ੍ਹਾਂ ਹੈ, ਕਹਿੰਦੇ ਤੈਨੂੰ ਇੱਕ ਜੁਗਤ ਦੱਸਦੇ ਹਾਂ, ਇੱਕ ਮੰਤਰ ਦਿੱਤਾ, ਜਾ ਭਾਈ ਮੰਤਰ ਲੈ ਜਾ, ਆਪਣੇ ਘਰ ਜਾ ਕੇ ਮੰਤਰ ਪੜ੍ਹੀਂ, ਫਿਰ ਤੂੰ ਬੇਹੋਸ਼ ਹੋ ਕੇ ਡਿੱਗ ਜਾਵੇਂਗਾ ਔਰ ਬਾਅਦ ਦੇ ਵਿੱਚ ਤੈਨੂੰ ਪਤਾ ਲੱਗ ਜਾਵੇਗਾ ਵੀ ਕੌਣ ਮੇਰੇ ਨਾਲ ਤੁਰਦਾ ਹੈ। ਮਹਾਰਾਜ ਜਿਉਂਦਿਆਂ ਜੀ ਹੀ ਤੇਰੇ ਤੋਂ ਪਰੇ ਹੋਣਾ ਕੀਤਾ, ਤੇਰੀ ਜਗ੍ਹਾ ਤੇ ਕੋਈ ਜਾਣ ਨੂੰ ਤਿਆਰ ਨਹੀਂ। ਅੱਜ ਕਿਰਪਾ ਕਰੋ, ਮੇਰਾ ਭਰਮ ਦਾ ਭਾਂਡਾ ਟੁੱਟ ਗਿਆ ਹੈ। ਬਾਣੀ ਦੇ ਬਚਨ ਸਿੰਘੋ ਮੰਗਾ ਭਰਮ ਕਾ ਮਨਾ ਭਇਓ ਪ੍ਰਗਾਸ, ਤਪਤ ਗਾਣਾ ਉਲਝ ਗਇਓ। ਹੁਣ ਮੇਰਾ ਤਪਦਾ ਹੋਇਆ ਮਨ ਆਪਣੇ ਚਰਨਾਂ ਦੀ ਪੇਟੀ ਬਖਸ਼ੋ। ਫੇਰ ਉਸ ਵੇਲੇ ਵਾਲਮੀਕ ਨੂੰ ਸਮਝ ਆਈ, ਮਨਾ ਇੱਥੇ ਕੋਈ ਕਿਸੇ ਦਾ ਸੰਗੀ ਨਹੀਂ ਹੈ। ਸੰਗੀ ਕੌਣ ਹੈ? ਅਸਲ ਦੇ ਵਿੱਚ ਪਰਮਾਤਮਾ ਦਾ ਨਾਮ ਤੇ ਸਾਡੇ ਕੀਤੇ ਹੋਏ ਪੁੰਨ ਕਰਮ ਹੀ ਸਾਡੇ ਨਾਲ ਨਿਭਦੇ ਨੇ। ਆਖੋ ਸਤਨਾਮ।